ਉਹ ਗਾ ਜਾ, ਤੇਰੇ ਕੇ ਵੀਹ SHO ਵੇਖੇ ਮੈਂ ਨਾ ਮੈਂ ਦੇ ਰੇਤ ਦੀ ਪਾਣਾ ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਫੇਰ ਤੇਰੇ ਨਾਲ ਗੱਲ ਕਰਦਾ। ਅੱਛਾ, ਤੂੰ ਜੁੱਤੀਆਂ ਨਾ ਖਾ ਕਿਤੇ ਭੈਣ ਖਾਣਾ ਆ ਮੇਰਾ ਅਹ, ਹੈਂ, ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਦੋ ਦਿਨ ਮੈਂ ਇੱਥੇ ਵੱਡੇ SHO ਦੀ ਤੇ- ਤੇਰੀ ਧੀ ਵੱਡੇ SHO ਦੀ ਤੇਰੀ ਦੀ ਵਾ ਮੈਂ ਮੇਰੇ ਏਜੰਟ ਆ ਤੇਰੀ ਭੈਣ ਜੀ ਸਰ।
ਅਕਲੀਤ ਕੀ ਵਾਲਾ ਪਤਾ ਦਿੱਤਾ ਨਹੀਂ ਤੁਸੀਂ?
ਵਧੀਆ ਸਰ। ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਸਨ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਸਨ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਨੂੰ।
ਆਹੋ, ਤੂੰ ਕਰਨੀ ਕਿ ਨਹੀਂ ਕਰਨੀ?
ਹਾਂ ਜੀ।
ਇਹ ਬਣਾਇਆ ਤੂੰ ਐਸਐਚ ਨੂੰ, ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਬਣਾਇਆ ਸਾਰਿਆਂ ਨੂੰ।
ਮੈਨੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ ਕੁੜੀ ਨੇ।
ਹੈਂ, ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸਿਆ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ ਐਸ ਤੂੰ ਤੂੰ ਡੀ- ਤੂੰ ਐਸ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ, ਸੁਣਾ, ਸਵੇਰੇ ਆਪਣੇ ਮਿਸਲਾਂ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਹਾਂ ਹਾਂ, ਲਿਆ ਦੇ, ਹਾਂ, ਬਿਲਕੁਲ ਲਿਆ। ਉਹ ਗਾ ਜਾ, ਤੇਰੇ ਕੇ ਵੀਹ SHO ਵੇਖੇ ਮੈਂ ਨਾ ਮੈਂ ਦੇ ਰੇਤ ਦੀ ਪਾਣਾ ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ।
ਅੱਛਾ, ਤੂੰ ਜੁੱਤੀਆਂ ਨਾ ਖਾ ਕਿਤੇ ਭੈਣ ਖਾਣਾ ਆ ਮੇਰਾ ਅਹ, ਹੈਂ, ਤੇਰੀ ਕੁੜੀ ਦੀ, ਤੇਰੀ ਦੀ ਵੱਡੇ ਦੀ।
ਦੋ ਦਿਨ ਮੈਂ ਇੱਥੇ ਵੱਡੇ SHO ਦੀ ਤੇ- ਤੇਰੀ ਧੀ ਵੱਡੇ SHO ਦੀ ਤੇਰੀ ਦੀ ਵਾ ਮੈਂ ਮੇਰੇ ਏਜੰਟ ਆ ਤੇਰੀ ਭੈਣ।
ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹ ਮੈਂ ਸੁਣੀ ਸੀ। ਉਹਦੇ ਸਬੰਧ ਦੇ ਵਿੱਚ ASI ਕੁਲਦੀਪ ਸਿੰਘ, ਜੋ ਕਿ ਚੌਂਕੀ ਇੰਚਾਰਜ ਚਮਾਰੇ ਚਮਿਆਰੀ ਲੱਗਿਆ ਹੋਇਆ ਸੀ ਆ, ਉਹ SHO ਬਲਬੀਰ ਸਿੰਘ ਦੇ ਨਾਲ ਕਿਸੇ ਗੱਲ ਦੇ ਉੱਤੇ ਬਹਿਸ ਕਰ ਰਿਹਾ ਸੀ ਆ, ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ। ਉਹ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ।